ਕੀ ਹਾਲ ਹੈ ਬਈ ਸਾਰਿਆਂ ਦਾ ਹੋਰ ਠੀਕ ਹੈ ਦਿਖਾਉਣੇ ਆ ਤੁਹਾਨੂੰ ਰੌਲੇ ਰਾਗੜੇ ਵਾਲਾ ਸੌਦਾ। ਇੱਕ ਪੱਠ ਹੈ 8000 ਮੁੱਲ ਕਰਿਆ ਸੀ। ਗਾਹਕ ਕਈ ਬਣ ਗਏ ਉਹਦੇ ਪਰ ਹੁਣ ਬਹੁਤ ਰੌਲਾ ਪੈ ਰਿਹਾ ਸੌਦੇ 'ਚ ਹੈਨਾ।
16000 ਹੋ ਗਿਆ
ਕਿੰਨੇ ਲਾਤੇ?
15000
ਆ ਹੁਣ ਬੱਕਰੇ ਦੀ ਬੋਲੀ ਹੋਈ ਜਾਂਦੀ ਆ ਦੇਖਦੇ ਆ। ਲੈ ਹੋਇਓ ਸਾਈਡ ਤੇ ਮਾੜੇ ਹੋਇਓ ਸਾਈਡ ਤੇ।
ਸਰਜੀਤ 15000 ਸਾਢੇ 15 ਸਾਢੇ 15 ਉਹ ਬਾਪ- ਬਾਪੂ ਆ ਪਤਾ ਨਹੀਂ ਕਿੱਥੋਂ
ਸਾਈਡ ਤੇ ਹੋ ਜਾਓ।
ਕਿਹੜਾ ਆਪੂ ਹੈਗਾ
ਆ ਬਾਪੂ
16000 16000
ਸਾਢੇ 16
ਲੈ।
ਪੁੱਛ ਨੂੰ ਤਾਂ ਦੇ ਕੇ ਆਇਆ ਉਹ ਵੀ।
16 ਚ ਕੋਈ?
ਹੈ ਕੋਈ?
ਹੈ ਕੋਈ ਉੱਤੇ ਉੱਤੇ ਬੋਲਣ ਵਾਲਾ?
ਲੱਤਾਂ ਹੀ ਦਾ ਮੈਂ ਲੈ ਲੂਗਾ ਹਾਂ ਕੰਮ ਕਰੋ ਇੱਕ ਲਈ ਜਾਂਦਾ ਚਾਰ ਵੇਚਦੀ ਪਈ
ਹਾਂ ਆ ਜਾਓ ਬੋਲਣ ਵਾਲਾ ਕੋਈ
ਲੈ ਇੱਧਰ ਨੂੰ ਹੋ ਜਾ।
ਉਹ ਕੋਈ ਉੱਤੇ ਬੋਲਣ ਵਾਲਾ ਹਾਂ ਹਾਂ ਸਾਢੇ ਸੋਲਾਂ
ਹੈ ਬਈ ਤੇਰੇ ਨਾਲ ਮੁਸ਼ਕ ਪਾਊ ਭੈਣ ਦਾ ਯਾਰ 16000 ਕਿੰਨੇ ਕਰਤਾ ਸਾਢੇ 16 ਕਰਤਾ ਹਾਂ ਆ ਤਾਂ ਉਹੀ
ਇੱਧਰ ਨੂੰ ਹੋਈ ਬਾਈ।
ਸਾਢੇ ਸੋਲਾਂ
ਗੱਲ ਆ
ਕਹਾਂ ਤੂੰ ਲੈਣਾ ਬਾਈ 16.5 ਦਾ
ਲੈ ਲਓ ਜਿਹੜੇ 17000
ਜੀ ਇੱਕ ਗੱਲ ਹੈ ਜਿਹਨੇ ਮੂੰਹ ਚੋਂ ਕੱਢਤੇ ਪੈਸੇ ਜੇ ਭੱਜ ਗਿਆ ਛੱਡ ਕੇ ਹਿਸਾਬ ਲਾ ਲਿਓ।
17000 ਇੱਧਰ ਖੜੇ ਬੱਕਰੇ ਖੁੱਲੇ ਥਾਂ ਕਰਿਓ
ਜੁਰਮਾਨਾ ਲਾਵਾਂਗੇ ਉਹਨੂੰ। ਜੁਰਮਾਨਾ ਲਾਵਾਂਗੇ ਭੱਜਿਓ ਜਿਹੜਾ ਭੱਜੂਗਾ। ਦੇਖਾਂਗੇ ਤਾਂ ਜਿੰਨੇ ਜੇਬ ਚੋਂ ਇਹ ਸਾਰੇ ਕੱਢਾਂਗੇ ਉਹਦੀ ਜੇਬ ਚੋਂ ਪੈਸੇ।
17000 ਦਾ ਲੈਣਾ
17000 17000 17000
ਖੁੱਲੇ ਕਰੋ ਖੁੱਲੇ
ਆਇਓ ਬਈ।
ਖੁੱਲਾ ਕਰੋ ਖੁੱਲਾ ਕਰੋ
ਆਇਓ ਬਈ ਆਇਓ ਆਇਓ
ਚੱਲ ਚੱਲ ਚੱਲ।
17000
ਬੱਕਰਾ ਆਇਆ ਬਾਈ ਬੋਲੀ ਹੋਈ ਜਾਂਦੀ ਆ ਦੇਖਦੇ ਆ ਕੌਣ ਖਰੀਦਦਾ ਹੈ। ਕਿੰਨੇ ਪੈਸੇ ਕਿੰਨੇ ਮੰਗੇ ਕਿੰਨੇ ਸੀ ਬਾਈ ਨੇ? ਇੱਧਰ ਨੂੰ ਹੋ ਜਾਏਗਾ ਯਾਰ ਵਿਚਾਲੇ ਅੜਿਆ ਖੜਾ।
ਆਏ ਨਹੀਂ ਉੱਤੇ ਭਾਈ ਦਾ ਕੋਈ
ਕਿੰਨੇ ਪੈਸੇ ਕਿੰਨੇ ਮੰਗੇ ਸੀ?
ਤਰੇ ਰੱਖ
25000 ਮੰਗਿਆ ਬਾਈ ਮੈਂ ਬਾ- ਮੈਂ 13 ਤੋਂ ਸ਼ੁਰੂ ਕਰਿਆ ਸੀਗਾ 17 ਤੇ ਆ ਗਈ ਰਾਬਤ ਦਾ 17 ਇਹਦਾ
ਕਿੰਨੇ ਤੇ ਆ ਗਈ ਬੋਲੀ? ਕਿਹਨੇ ਲਾਏ ਆ ਲਾਸਟ 17000 ਰੁਪਇਆ?
ਜੱਗੇ ਸਿੰਘ ਨੂੰ ਲਾਇਆ 17000 ਰੁਪਏ
17000 ਰੁਪਇਆ।
17000 ਰੁਪਏ ਬੈਰੀ
ਹੁਣ ਅੱਗੇ ਹੈਗਾ ਕੋਈ 17 ਤੋਂ ਅੱਗੇ ਵਾਲਾ ਬਾਈ?
ਸਾਡੇ ਤੋਂ 16.5
ਹੈ ਕੋਈ ਮਾਂ ਕਾ ਪੁੱਤ
ਉਹ 200 ਉੱਤੇ ਲੈਨੇ ਆ 17 ਤੋਂ
ਕੌਣ ਲੈਂਦਾ? ਕਿਹੜਾ ਬੰਦਾ ਕਿਹੜਾ ਸਾਹਮਣੇ ਆਇਆ ਕਰੋ? ਉਹ ਸਾਹਮਣੇ ਆਇਆ ਕਰੋ ਜਿਹੜਾ 200 ਉੱਤੇ ਵਾਲਾ ਹੈ, ਮੁੜ ਕੇ।
ਸਾਹਮਣੇ ਆਓ ਸਾਹਮਣੇ ਕਿਹੜਾ ਲੈਂਦਾ ਹੈ?
ਦੋ 200 ਉੱਤੇ ਵਾਲਾ ਨਹੀਂ ਲੈਂਦਾ ਬਾਈ। ਇਹ 200 ਉੱਤੇ ਵਾਲੀ ਵਿਚਕਾਰ ਸੀ ਨਾ।
ਨਾ ਨਾ ਮੈਂ ਤਾਂ
200 ਉੱਤੇ ਵਾਲੀ ਵਿਚਕਾਰ ਸੀ ਕੋਈ ਨਹੀਂ ਲੈਂਦਾ 17000 ਹੀ ਹੈ।
ਉਹ 200 ਉੱਤੇ ਦਿੰਦਾ ਕਿ
200 ਉੱਤੇ ਵਾਲਾ ਸੌਦਾ ਖਰਾਬ ਵਾਲਾ ਕੰਮ ਸੀ ਨਹੀਂ ਲੈਂਦਾ ਕੋਈ ਨਹੀਂ ਲੈਂਦਾ।
ਲੈ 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 200 ਵਾਲਾ ਕਿੱਧਰ ਗਿਆ
ਸੌਦਾ ਹੁੰਦਾ
200 ਉੱਤੇ ਵਾਲੀ ਵਿਸਕਾਟ ਹੈ ਬਾਈ।
ਉਹ ਛੱਡ ਤਾਂ ਦੇ ਤੂੰ ਲੈ ਆ ਜਾ ਬਾਈ 200 ਉੱਤੇ ਕਿਹੜਾ ਦਿੰਦਾ ਹੈ?
ਲਾਸਟ 17000 ਹੈ ਕੋਈ ਹੋਰ ਲੈਂਦਾ ਤਾਂ ਦੇਖ ਲਓ ਬਾਈ।
270
17000 ਹੀ ਆ
ਓਏ ਅੱਛਾ 200 ਦਾ ਵੀ
ਦੇਣਾ ਸਾਢੇ 17 ਦਾ
ਸਾਢੇ ਸਤਾਰਾਂ ਹਜ਼ਾਰ ਹੋ ਗਏ ਯਾਰ ਆ ਖੜਾ ਇੱਧਰ ਜੱਗਾ ਵੈਲੀ।
ਕਿਹਦਾ ਇਹ 17.5 ਜੱਗੇ ਨੇ 17.5 ਲਾਤਾ ਬਾਈ।
ਅਰਜਨ ਵੈਲੀ ਨੇ ਕਹਿੰਦਾ ਟਿਕਾ ਕੇ ਸੱਟ ਮਾਰੀ ਹੁਣ
ਬੋਲੋ ਬਾਈ ਹੋਰ ਕਿਸੇ ਨੇ?
ਬੋਲੋ ਹੁਣ ਲਾ ਦੇ ਤੂੰ ਹੀ।
ਬੋਲੋ ਬਾਈ ਹੋਰ ਲਾਓ। ਹੈ ਕੁਛ ਹੋਣਾ?
ਹੋਰ ਕਿਸੇ ਚ?
ਲਾ ਦੇ
ਸਾਢੇ ਸਤਾਰਾਂ ਹੋ ਗਿਆ। ਹਾਂ ਵੀ ਕਾਕਾ।
ਉਹ 18000 ਦਾ ਇਹਦਾ।
ਆ 18000 ਹੋ ਗਿਆ।
18000 ਲਾਤਾ ਬਾਈ ਨੇ ਖਿਓ ਵਾਲੀ ਤੋਂ ਹੈ ਬਾਈ ਇਹ।
ਦੇਣਾ ਹੁਣ ਉਹ ਕਮਲਾ ਹੋ ਗਿਆ ਤੂੰ।
ਓਏ ਠੀਕ ਹੈ ਬਾਈ ਓਏ ਪ- ਓਏ ਸਹੀ ਸਹੀ ਹੈ ਲਾ
ਲੈ ਹੁਣ ਤੇਰੇ ਆ ਗਲੇ ਦੇ ਵਿੱਚ ਪਾ ਲੈ ਜੇਵੜੀ।
ਲੈ। ਤੈਨੂੰ
ਮੀਡੀਆ ਬੰਦ ਕਰ
18000 ਰੁਪਇਆ ਲੱਗ ਗਿਆ ਬਾਈ ਦਾ ਬੋਲੀ ਤੇ ਲੱਗਿਆ ਪਰ ਬਾਈ ਨੇ ਬੱਕਰਾ ਦਿੱਤਾ ਨਹੀਂਗਾ ਹਜੇ ਵੀ ਦੇਖਦੇ ਆਂ
ਮੇਰੀ ਗੱਲ ਸੁਣ ਤੂੰ ਮੈਨੂੰ ਕਹਿੰਦਾ 13000 ਮੇਰੇ ਘਰੇ ਲੱਗਿਆ ਤੇਰਾ 4000 5000 ਵਧਾਤਾ
ਬਾਲਾ ਵਧੀਆ ਹੋ ਰਿਹਾ।
ਕੀ ਮਨ ਬਣਾ ਲੇ ਦੇਣ ਦਾ।
ਸਮਾਂ ਤੇਰੇ ਨਾਲ ਆ ਹੁਣ ਹੈ 18000
18000 ਦਾ ਬੱਕਰਾ ਦੇ ਦਿਓ ਯਾਰ 18000
18 ਤਾਂ ਲਾਤਾ ਘੁੱਸਿਆ 18 ਤਾਂ ਲਾ ਹੀ ਗਿਆ ਉਹ।
18 ਲਾਤਾ ਸੀ ਪਰ ਬੰਦੇ ਦੇ ਸਮਝਣ ਚ ਫਰਕ ਸੀ। ਆ ਜਾ ਬਾਈ, ਆ ਜਾ ਗਾਂਹ ਆ ਜਾ, ਅੱਗੇ ਆ ਜਾ, ਅੱਗੇ ਆ ਜਾ।
18000 ਦਾ।
ਆ ਜਾ, ਖੜ ਜਾ ਖੜ ਜਾ ਖੜ ਜਾ, ਖੜ ਜਾ ਇੱਕ ਮਿੰਟ।
ਆ ਬੁੜੇ ਦਾ ਕਰਤਾ 18000 ਦਾ ਬਾਪੂ ਦਾ
ਇੱਕ ਮਿੰਟ। ਆ ਬਾਈ ਹੈ, ਬਾਈ ਕਿਹੜਾ ਪਿੰਡ ਹੈ?
ਥਾਪੀ ਦਾ ਮਾਰਦੇ ਬਾਪੂ
ਕਿਹੜਾ ਪਿੰਡ ਹੈ ਬਾਈ ਦਾ?
ਰਾਮਗੜ੍ਹ
ਰਾਮਗੜ੍ਹ ਹੈ ਬਾਈ ਦਾ ਪਿੰਡ ਹੈ। ਬਾਈ ਰਾਮਗੜ੍ਹ ਤੋਂ ਆਇਆ ਬੱਕਰਾ ਲੈ ਕੇ। ਕਿਆ ਜਾਨਵਰ ਲੈ ਕੇ ਆਇਆ ਸੀ ਬਾਈ?
ਦੋਨੇ ਹੁਣ ਸਾਰੀ ਨਾਲ ਦੀ ਨਾਲ ਹੀ ਬਾਈ।
ਦੋ ਜਾਨਵਰ ਲੈ ਕੇ ਆਇਆ, ਦੋਨੇ ਵਿਕ ਗਏ? ਕਿੰਨੇ ਪੈਸੇ ਮੰਗੇ ਸੀ ਬਾਈ ਬੱਕਰੇ ਦੇ?
25000 ਰੁਪਿਆ ਬਈ।
ਤੇ ਕਿੰਨੇ ਦਾ ਵਿਕਿਆ ਬਾਈ ਬੱਕਰਾ?
18000 ਦਾ ਬਈ
ਤੇ ਬੱਕਰਾ ਬੋਲੀ ਤੇ ਬੱਕਰਾ ਵਿਕਿਆ ਬਾਈ ਹੈ। ਤੇ ਪਰ ਬੱਕਰੇ ਦਾ ਅਮ, ਰੁਪਈਆ ਤਾਂ 18000 ਲੱਗ ਗਿਆ ਸੀ, ਪਰ ਬੱਕਰੇ ਦਾ ਬਾਈ ਨੂੰ ਸਮਝ ਲੇਟ ਆਈ ਵੀ 18 ਲੱਗਿਆ, ਪਰ ਆਹ ਬਾਈ ਸਮਝ ਕੈਚ ਕਰ ਗਿਆ ਸੀ ਗੱਲ ਹਨਾ ਹਾਂ ਹਾਂ ਤੇ ਬਾਈ ਕਿਵੇਂ ਲੱਗਿਆ ਤੈਨੂੰ ਇਹ ਸੌਦਾ?
ਮੈਂ ਕਿਹਾ ਮੈਂ ਨਾਲ ਦੀ ਨਾਲ ਫੜ ਲਿਆ ਉਹਦੀ। ਉਹਨੇ ਲਾਇਆ ਸੀ 18 ਮੈਂ ਫੜ ਕੇ ਫੜਾਤਾ ਮੈਂ ਕਿਹਾ ਨਜ਼ਾਰਾ ਹੀ ਆ ਗਿਆ।
ਸਹੀ ਹੈ।
ਬਾਈ ਤੈਨੂੰ ਖੰਡ ਦਾ ਟਾਈਮ ਦਿੱਤਾ ਮੈਂ? ਨਹੀਂ ਨਹੀਂ ਹੈਂ? ਨਹੀਂ ਨਹੀਂ। ਪਾਣੀ ਪੀਣ ਦਿੱਤਾ ਆ ਬਾਪੂ ਨੇ ਆ ਬਾਪੂ ਅਰਜਨ ਅਰਜਨ ਵੈਲੀ
ਤੇ ਖਰੀਦਿਆ ਕਿਹੜੇ ਬਾਈ ਨੇ ਖਰੀਦਿਆ ਕਿਹੜੇ ਨੇ ਕਿਵੇਂ ਆ? ਕਾਹਦੇ ਵਾਸਤੇ ਖਰੀਦਿਆ ਹੈ? ਕੀ ਕਰੇਗਾ ਇਸ ਬੱਕਰੇ ਦਾ?
ਬੱਕਰੀਆਂ ਖਾਤਰ।
ਬੱਕਰੀਆਂ ਤੇ ਛੱਡੇਗਾ ਕਿੰਨੀਆਂ ਬੱਕਰੀਆਂ ਰੱਖੀਆਂ ਗਾਂ
ਹਾਂ
ਬੱਕਰੀਆਂ ਹੈ 26
26 ਬੱਕਰੀਆਂ
26 ਬੱਕਰੀਆਂ ਹੈਗੀਆਂ ਕਿਹੜਾ ਪਿੰਡ ਕਿਹੜਾ ਹੈਗਾ ਤੇਰਾ?
ਖਿਵਾਲੀ ਖਿਵਾਲੀ।
ਅੱਛਾ, ਪਹਿਲਾਂ ਵੀ ਹੈਗੀਆਂ ਇਹ? ਬੀਟਲ ਹੀ ਹੈ ਕਿ ਦੂਜੀਆਂ ਦੇਸੀ ਹੈ ਤੇਰੇ ਕੋਲੇ?
ਬੀਟਲੀ ਆ ਵੀ
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ। ਤੇ ਸਾਰੇ ਆਇਆ ਕਰੋ ਬਾਈ ਮੇਲੇ 'ਚ, ਕਿਸੇ ਨੇ ਖਰੀਦਣੀਆਂ ਹੋਣ ਜਾਂ ਵੇਚਣੀਆਂ ਹੋਣ ਬੱਕਰੀਆਂ। ਤੇ ਕਈ ਵਾਰੀ ਗਰਾਰੀ ਅੜ ਜਾਂਦੀ ਆ, ਸ- ਬੋਲੀ ਵੀ ਹੋ ਜਾਂਦੀ ਆ ਬਾਈ ਹੈ।
Dharminder singh
ਤੇ ਤਕਰੀਬਨ ਉਹ
ਓਏ ਬੱਕਰੇ ਦਾ ਬੱਕਰੇ ਦਾ ਫੋਟੋ ਖਿੱਚ।
ਸਹੀ ਰੇਟ 'ਚ ਹੀ ਮਿਲ ਜਾਂਦੀਆਂ ਬੱਕਰੀਆਂ ਤੇ ਸਹੀ ਰੇਟ 'ਚ ਹੀ ਜਾਨਵਰ ਵਿਕਦੇ ਆ ਤੇ ਖਰੀਦ ਵੀ ਸਹੀ ਰੇਟ 'ਚ ਲੈਂਦੇ ਆ ਲੋਕ ਹੈ। ਤੇ ਬਹੁਤ ਬਹੁਤ ਧੰਨਵਾਦ ਬਾਈ, ਤੇ ਪਹੁੰਚਿਆ ਕਰੋ ਬਾਈ ਸਾਰੇ ਭਰਾ ਮੇਲੇ 'ਚ। ਤੇ ਆ ਟਾਈਮ ਤਕਰੀਬਨ ਹੋ ਗਿਆ 2-3 ਦਾ, ਤੇ ਆ ਹਜੇ ਤਾਈਂ ਗੱਡੀਆਂ ਆਈ ਜਾਂਦੀਆਂ, ਹੋਰ ਆਈ ਜਾਂਦੀਆਂ। ਆ ਦੇਖਦੇ ਆ ਤੇ ਨਾਲ ਹੀ ਆਹ ਵੀਡੀਓ ਦੇ ਅਟੈਚ ਕਰਾਂਗੇ ਵੀਡੀਓ। ਤੇ ਇਸ ਗੱਡੀ 'ਚ ਵੀ ਦੇਖਦੇ ਆ ਕਿੰਨੇ ਜਾਨਵਰ ਆਈ ਜਾਂਦੇ ਹੈਗੇ। ਦੇਖਦੇ ਆ ਪਿੰਡ ਮਿਠੱੜੀ, ਜ਼ਿਲ੍ਹਾ ਸਰਸਾ, ਡੱਬਵਾਲੀ ਤੋਂ ਸਰਸਾ ਰੋਡ ਤੇ ਪੰਜ ਸੱਤ ਜਾਨਵਰ ਹੈਗੇ ਆ ਤਕਰੀਬਨ। ਤੇ ਟੁੱਟ ਕੇ ਪੈ ਗਏ ਲੋਕ, ਇੱਧਰ ਨੂੰ ਵੀ ਚੱਲ ਪਏ, ਕਿਰਾਂ ਚੱਲ ਪਏ ਉਧਰ ਨੂੰ। ਹਾਂ ਚੱਲ ਪਏ ਬਾਈ ਉਧਰ ਨੂੰ ਵੀ ਲੋਕ ਚੱਲ ਪਏ। ਤੇ ਆ ਜਾਈ ਜਾਂਦੇ ਆ, ਦੇਖਦੇ ਆ। ਤੇ ਵੀਡੀਓ ਕਾਫੀ ਲੰਬੀ ਹੋ ਜੂ, ਅਗਲੀ ਵੀਡੀਓ 'ਚ ਦਿਖਾਉਣੇ ਆ। ਤੇ ਠੀਕ ਆ ਬਾਈ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਦੱਸਿਓ ਬਾਈ ਕਿਵੇਂ ਲੱਗੀ ਤੁਹਾਨੂੰ ਮੰਡੀ ਸਾਰੇ ਭਰਾਵਾਂ ਨੂੰ।